ਐਮਰਜੈਂਸੀ ਦੇ ਹਾਲਾਤਾਂ ਦੇ ਵਿੱਚ ਇੱਥੇ ਤੁਹਾਡੇ ਕੋਲੇ ਵੀ ਸਾਰਿਆਂ ਕੋਲੇ ਫੋਨ ਆਉਂਦੇ ਸੀਗੇ ਤੇ ਸਾਡੇ ਕੋਲੇ ਵੀ ਫੋਨ ਆਉਂਦੇ ਆ ਵੀ ਸਾਨੂੰ ਬੈੱਡ ਨਹੀਂ ਮਿਲ ਰਿਹਾ, ਸਾਨੂੰ ਵੈਂਟੀਲੇਟਰ ਨਹੀਂ ਮਿਲ ਰਿਹਾ। ਉਹ 28 ਬੈੱਡਾਂ ਤੋਂ ਬੀਬਾ ਜੀ ਨੇ ਪਾਰਲੀਮੈਂਟ ਦੇ ਵਿੱਚ ਡਿਮਾਂਡ ਕਰੀ ਸੀ ਵੀ ਉਹਨੂੰ 300 ਬੈੱਡ ਦਾ ਕੀਤਾ ਜਾਵੇ ਔਰ ਸਰਕਾਰ ਨੇ, ਕੇਂਦਰ ਸਰਕਾਰ ਨੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਮੰਗ ਮੰਨਦੇ ਹੋਏ ਉਹ 300 ਬੈੱਡ ਮਨਜ਼ੂਰ ਕੀਤਾ ਹੈ। ਔਰ ਮੈਂ ਤੁਹਾਡੇ ਜਰੀਏ ਬੀਬਾ ਹਰਸਿਮਰਤ ਕੌਰ ਜੀ ਦਾ ਔਰ ਅਸੀਂ ਸਮੁੱਚੀ ਬਠਿੰਡਾ ਦੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਜਿਹੜੀ ਸਾਡੀ, ਬੀਬਾ ਹਰਸਿਮਰਤ ਕੌਰ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਜਦੋਂ ਤੋਂ ਬਠਿੰਡਾ ਏਮਸ ਦਾ ਜਿਹੜਾ ਇਹਦਾ ਬਣਾਉਣ ਦਾ ਸਿਹਰਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ ਜਾਂਦਾ ਹੈ। ਉਹਨਾਂ ਨੇ ਜਦੋਂ ਹਿੰਦੁਸਤਾਨ ਦੇ ਵਿੱਚ ਏਮਸ ਵਰਗੇ 12, 13, 14 ਹਸਪਤਾਲ, ਹਸਪੀਟਲ ਅਲਾਟ ਹੋਏ ਸੀ, ਤਾਂ ਇੱਕ ਰਿਕਾਰਡ ਟਾਈਮ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ 3 ਸਾਲਾਂ ਤੋਂ ਘੱਟ ਟਾਈਮ ਦੇ ਵਿੱਚ ਇਸ ਨੂੰ ਬਣਾ ਕੇ ਇਹ ਵੀ ਇੱਕ ਰਿਕਾਰਡ ਬਣਾਇਆ ਸੀ। ਉਹ ਵੀ ਜਿਹੜੇ ਯਤਨ ਸੀ ਬੀਬਾ, ਉਹ ਜਿਹੜੇ ਉੱਦਮ ਸੀ, ਉਹ ਬੀਬਾ ਹਰਸਿਮਰਤ ਕੌਰ ਬਾਦਲ ਦੇ ਸਦਕਾ ਹੀ ਹੋਏ, ਇਹ ਇੰਨੇ ਘੱਟ ਟਾਈਮ ਦੇ ਵਿੱਚ ਬਣਿਆ, ਕਿਉਂਕਿ ਅਸੀਂ ਉਦੋਂ ਦੇਖਦੇ ਸੀ, ਤੁਸੀਂ ਵੀ ਦੇਖਦੇ ਸੀ, ਬੀਬਾ ਵਾਰ-ਵਾਰ ਇੱਥੇ ਗੇੜਾ ਮਾਰਦੇ ਸੀ, ਕੱਲੀ ਕੱਲੀ ਗੱਲ ਨੂੰ ਨੋਟ ਕਰਦੇ ਸੀ ਔਰ ਠੇਕੇਦਾਰਾਂ ਦੇ ਉੱਤੇ ਪ੍ਰੈਸ਼ਰ ਪਾਉਂਦੇ ਸੀ, ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਪਾਉਂਦੇ ਸੀ, ਉਹਨਾਂ ਨੂੰ ਕੋਈ ਕਮੀ ਨਾ ਆਵੇ। ਫਿਰ ਵੀ ਸਰਕਾਰ ਜਦੋਂ ਇੱਥੇ ਕਾਂਗਰਸ ਦੀ ਸੀ, ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ ਉਹਨੂੰ ਲੇਟ ਕਰਨ ਦੀਆਂ, ਔਰ ਬੀਬਾ ਜੀ ਨੇ ਬੜੇ ਵਧੀਆ ਢੰਗ ਨਾਲ ਉਹਨੂੰ ਨੇਪਰੇ ਚੜ੍ਹਾ ਕੇ ਬੜੇ ਸ਼ਾਰਟ ਟਾਈਮ ਦੇ ਵਿੱਚੋਂ ਲੋਕਾਂ ਦੇ ਹਵਾਲੇ ਕੀਤਾ ਸੀਗਾ, ਲੋਕਾਂ ਨੂੰ ਉਸਦੀ ਸਹੂਲਤ ਮਿਲੀ ਹੈ। ਇਹਦਾ ਵੀ ਸਿਹਰਾ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਜਾਂਦਾ। ਔਰ ਜਿਹੜੀ ਇੱਕ ਸਾਡੇ ਵਪਾਰੀਆਂ ਦੀ ਬੜੇ ਟਾਈਮ ਤੋਂ ਮੰਗ ਸੀਗੀ, ਜਿਹੜੀ ਫਿਰੋਜ਼ਪੁਰ ਤੋਂ ਵਾਇਆ ਬਠਿੰਡਾ, ਦਿੱਲੀ, ਭਾਰਤ ਵੰਦੇ ਮਾਤਰਮ, ਵੰਦੇ ਮਾਤਰਮ ਜਿਹੜੀ ਰੇਲ ਸੀ, ਔਰ ਉਹ ਬਹੁਤ ਘੱਟ ਟਾਈਮ ਦੇ ਵਿੱਚ ਦਿੱਲੀ ਪਹੁੰਚਾਉਂਦੀ ਹੈ ਔਰ ਉੱਥੋਂ ਵਾਪਸ ਆਉਣ ਦਾ ਵੀ ਇੱਕ ਵਧੀਆ ਉਹਨਾਂ ਦਾ ਰੂਟ ਹੈ, ਇਹ ਵਧੀਆ ਟਾਈਮ ਟੇਬਲ ਹੈ। ਔਰ ਇਹ ਵੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਮੰਗ ਕਰੀ ਸੀ, ਇਹ ਵੀ ਮੰਗ ਮੰਨੀ ਗਈ ਹੈ ਤੇ ਅਸੀਂ ਇਸ ਗੱਲ ਦੇ ਉੱਤੇ ਵੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਧੰਨਵਾਦ ਕਰਦੇ ਹਾਂ। ਜਦੋਂ ਤੋਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਪਾਰਲੀਮੈਂਟ ਮੈਂਬਰ ਬਣੇ ਆ ਬਠਿੰਡਾ ਤੋਂ, ਬਠਿੰਡਾ ਦੀ ਉਦੋਂ ਤੋਂ ਕਿਸਮਤ ਬਦਲ ਗਈ ਕਹਿ ਲਓ ਤੁਸੀਂ। ਬਠਿੰਡਾ ਦੁਨੀਆ ਦੇ ਨਕਸ਼ੇ ਦੇ ਉੱਤੇ ਆ ਗਿਆ, ਕਿਉਂਕਿ ਬੀਬਾ ਜੀ ਨੇ ਹਮੇਸ਼ਾ ਛੋਟੀ ਛੋਟੀ ਗੱਲ ਤੋਂ ਲੈ ਕੇ ਵੱਡੇ ਵੱਡੇ ਪ੍ਰੋਜੈਕਟਾਂ ਤੱਕ ਧਿਆਨ ਦਿੱਤਾ ਹੈਗਾ। ਔਰ ਜਿਹੜੇ ਬਠਿੰਡੇ ਦੇ ਟਿੱਬਿਆਂ ਦਾ ਰਿਸ਼ਤਾ ਸੀ, ਟਿੱਬੇ ਹੁੰਦੇ ਸੀ ਬਠਿੰਡੇ ਦੇ ਵਿੱਚ, ਬਠਿੰਡੇ ਦੇ ਲੋਕਾਂ ਨੂੰ ਸਾਨੂੰ ਪਿਛੜੇ ਕਿਹਾ ਜਾਂਦਾ ਸੀ, ਅਸੀਂ ਐਜੂਕੇਸ਼ਨ ਦੇ ਵਿੱਚ ਪਿਛੜੇ ਹੋਏ ਸੀ। ਅੱਜ ਅਸੀਂ ਬੁਨਿਆਦੀ ਸਹੂਲਤਾਂ ਜਿਵੇਂ ਹਸਪਤਾਲਾਂ ਦੇ ਨਾਲ ਨਾਲ ਅਸੀਂ ਐਜੂਕੇਸ਼ਨ ਦੇ ਵਿੱਚ ਵੀ ਬਠਿੰਡੇ ਦੇ ਵਿੱਚ ਦੁਨੀਆ ਭਰ ਤੋਂ ਵੀ ਕਹਿ ਸਕਦੇ ਹਾਂ ਔਰ ਹਿੰਦੁਸਤਾਨ ਭਰ ਤੋਂ ਇੱਥੇ ਲੋਕ ਪੜ੍ਹਨ ਆਉਂਦੇ ਆ ਔਰ ਪੰਜ ਪੰਜ ਯੂਨੀਵਰਸਿਟੀਆਂ ਆਉਣੀਆਂ ਇੱਕ ਜ਼ਿਲ੍ਹੇ ਦੇ ਵਿੱਚ, ਇਹ ਵੀ ਇੱਕ ਆਪਣੇ ਆਪ ਦੇ ਵਿੱਚ ਮਿਸਾਲ ਹੈ। ਇਹਦਾ ਸਿਹਰਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੂੰ, ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਜਾਂਦਾ ਹੈ।
ਜਦੋਂ ਤੋਂ ਬੀਬਾ ਜੀ ਪਾਰਲੀਮੈਂਟ ਮੈਂਬਰ ਬਣੇ ਆ, ਬਠਿੰਡੇ ਦੀ ਡਿਵੈਲਪਮੈਂਟ ਹੋਈ ਹੈ। ਕੱਲੀ ਕੱਲੀ ਗੱਲ ਉਹਨਾਂ ਦੇ ਧਿਆਨ ਦੇ ਵਿੱਚ ਆ ਕੇ ਉਹ ਹਰੇਕ ਲੋਕਾਂ ਦੇ ਮਸਲੇ ਹੱਲ ਕਰਦੇ ਆ। ਪਾਰਲੀਮੈਂਟ ਮੈਂਬਰ ਪਹਿਲਾਂ ਵੀ ਸਾਡੇ ਬਣਦੇ ਰਹੇ ਆ ਔਰ ਬੀਬਾ ਜੀ ਕਿਵੇਂ ਬਠਿੰਡੇ ਦੇ ਔਰ Punjab ਦੇ ਮਸਲੇ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਚੱਕਦੇ ਆ, ਇਹ ਵੀ ਕਾਬਲੇ ਤਾਰੀਫ ਹੈ। ਤੁਸੀਂ ਸਾਰੇ ਦੇਖਦੇ ਹੋ, ਸਾਰੇ ਲੋਕ ਦੇਖਦੇ ਆ। ਬਠਿੰਡੇ ਸ਼ਹਿਰ ਵਾਸੀਆਂ ਨੂੰ ਅਸੀਂ ਅੱਜ ਜੇ ਬੀਬਾ ਨੂੰ ਅਸੀਂ ਚਾਰ ਵਾਰੀ, ਚੌਥੀ ਵਾਰੀ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਤਾਂ ਅਸੀਂ ਸਾਰੇ ਸ਼ਹਿਰ ਵਾਸੀ ਮਾਣ ਮਹਿਸੂਸ ਕਰਦੇ ਹਾਂ ਵੀ ਜਿਹੜਾ ਸਾਡਾ ਪਾਰਲੀਮੈਂਟ ਮੈਂਬਰ ਹੈ, ਉਹ ਸਾਡੇ ਮਸਲੇ ਚੱਕਦਾ ਔਰ ਉਹਨਾਂ ਨੂੰ ਹੱਲ ਕਰਵਾਉਂਦਾ ਹੈ। ਦਿਨ ਰਾਤ ਉਹਨਾਂ ਨੇ ਇੱਕ ਕਰਕੇ ਬਠਿੰਡੇ ਦੇ ਲੋਕਾਂ ਨੂੰ ਉਹਨਾਂ ਦਾ ਜੀਵਨ ਉੱਚਾ ਚੱਕਣ ਵਾਸਤੇ ਯੋਗਦਾਨ ਪਾਇਆ ਹੈ। ਦੂਜੇ ਪਾਸੇ ਜੇ ਗੱਲ ਕਰੀਏ ਆਪਾਂ ਮੌਜੂਦਾ ਸਰਕਾਰ ਦੀ, ਔਰ ਉਹ ਗੱਲ ਕਰਦਾ ਹੈ, ਮੁੱਖ ਮੰਤਰੀ ਗੱਲ ਕਰਦਾ ਹੈ ਵੀ ਸੁਖਬੀਰ ਬਾਦਲ ਨੇ ਕੀ ਕੰਮ ਕੀਤੇ ਹੈ, 3 ਦਿਨ ਲੱਗਣਗੇ ਜਿਹੜੇ ਅਕਾਲੀ ਦਲ ਨੇ ਕੰਮ ਕੀਤੇ ਹੈ। ਤੁਸੀਂ ਪਿਛਲੇ ਰਾਜ ਨੂੰ ਛੱਡੋ, 69 ਨੂੰ ਛੱਡ ਦਿਓ, ਬਾਦਲ ਸਾਹਿਬ ਨੇ ਕੀ ਕੰਮ ਕੀਤੇ ਹੈ। 2007 ਤੋਂ ਲੈ ਕੇ 10 ਸਾਲਾਂ ਦੇ ਵਿੱਚ ਜੇ ਬਠਿੰਡਾ ਕੱਲਾ ਨਹੀਂ, ਮੋਹਾਲੀ ਵਰਗੇ, ਸਾਡੇ ਦਰਬਾਰ ਸਾਹਿਬ ਤੇ ਦੁਰਗਿਆਣਾ ਮੰਦਿਰ ਤੇ ਗਲਿਆਰਾ ਯੋਜਨਾ ਵਰਗੇ, ਵਿਰਾਸਤ ਖਾਲਸਾ ਵਰਗੇ ਜਿਹੜੇ ਕੰਮ ਕੀਤੇ ਹੈ ਔਰ ਜਿਹੜੇ ਲੋਕਾਂ ਨੂੰ ਸਹੂਲਤ ਦਿੱਤੀ ਹੈ, ਵਪਾਰੀਆਂ ਨੂੰ ਦਿੱਤੀ ਹੈ, ਖਰੀਦ ਕੇਂਦਰ ਬਣਾਏ ਹੈ, ਕੱਲੇ ਕੱਲੇ ਕੰਮ ਤੁਸੀਂ ਮੈਂ ਕੀ ਗਿਣਾਵਾਂ ਤੁਹਾਨੂੰ, ਜੋ ਕੰਮ ਹੋਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਹੋਇਆ। ਇੱਕ ਵੀ ਪ੍ਰੋਜੈਕਟ ਕਾਂਗਰਸ ਨੇ ਜੇ 5 ਸਾਲਾਂ ਦੇ ਦੌਰਾਨ Punjab ਦੇ ਵਿੱਚ ਲੈ ਕੇ ਆਂਦਾ ਹੋਵੇ, ਇੱਕ ਰਿਕਾਰਡ ਜ਼ਰੂਰ ਉਹਨਾਂ ਨੇ ਵੀ ਬਣਾਇਆ ਸੀ ਵੀ ਜਿੰਨੇ ਪ੍ਰੋਜੈਕਟ Punjab ਦੇ ਵਿੱਚੋਂ ਕਾਰਖਾਨੇ ਬੰਦ ਹੋ ਕੇ ਉਹ ਬੱਦੀ ਗਏ ਸੀ ਜਾਂ ਯੂਪੀ 'ਚ ਗਏ ਸੀ ਜਾਂ ਐਮਪੀ ਦੇ ਵਿੱਚ ਗਏ ਸੀ, ਉਹ ਵੀ ਇੱਕ ਰਿਕਾਰਡ ਸੀ। ਔਰ ਇਹ 4 ਸਾਲਾਂ ਦੇ ਵਿੱਚ ਇੱਕ ਵੀ ਪ੍ਰੋਜੈਕਟ, ਇੱਕ ਵੀ ਕਾਰਖਾਨਾ ਭਗਵੰਤ ਮਾਨ ਸਾਬਤ ਕਰਦੇ Punjab ਦੇ ਲੋਕਾਂ ਨੂੰ। ਔਰ ਦੂਜੇ ਪਾਸੇ ਜਿਹੜੇ ਹੜ੍ਹਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਹੈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, 12,000 ਕਰੋੜ ਰੁਪਇਆ ਜਿਹੜਾ ਉਹਨਾਂ ਨੇ ਇੱਕ ਰੰਗਲਾ Punjab ਅਕਾਊਂਟ ਬਣਾ ਕੇ ਉਹਦੇ ਵਿੱਚ ਟ੍ਰਾਂਸਫਰ ਕੀਤਾ ਹੈ, ਉਹਦੇ ਵਿੱਚ ਵੀ ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਤੋਂ, ਉਹ ਲੋਕਾਂ ਨੂੰ ਸਾਬਤ ਕਰੇ, ਲੋਕਾਂ ਨੂੰ ਕਲੀਅਰ ਕਰੇ ਵੀ ਉਹ ਫੰਡ ਦੇ ਵਿੱਚ ਕਿੰਨਾ ਖਰਚ ਹੋਇਆ, ਉੱਥੇ ਕਿੰਨਾ ਆਇਆ ਤੇ ਕਿੰਨਾ ਗਿਆ। ਉਹ ਵੀ ਉਹਨਾਂ ਨੇ ਭੰਬਲ ਭੂਸਾ ਬਣਾਇਆ ਹੋਇਆ ਹੈਗਾ। ਔਰ ਜੇ ਆਪਾਂ ਗੱਲ ਕਰੀਏ ਜਿਹੜਾ ਭਗਵੰਤ ਮਾਨ ਜੀ ਨੇ ਜਿਵੇਂ ਸੁਖਬੀਰ ਬਾਦਲ ਦਾ ਕਿਹਾ ਹੋਇਆ ਹੈਗਾ ਉਹਨਾਂ ਨੇ ਵੀ ਕੋਈ ਕੰਮ ਕਰਕੇ ਦਿਖਾਵੇ, ਅਸੀਂ ਚੈਲੰਜ ਕਰਦੇ ਵੀ ਤੁਹਾਡੀ ਸਰਕਾਰ ਦੌਰਾਨ ਕੀ ਕੰਮ ਕੀਤਾ ਹੈਗਾ, ਤੁਸੀਂ ਸਾਨੂੰ ਦੱਸ ਦਿਓ। ਦੂਸਰੀ ਗੱਲ ਜਿਹੜੀ ਜੇ ਆਪਾਂ ਗੱਲ ਕਰੀਏ ਬਠਿੰਡੇ ਦੇ ਕਾਰਪੋਰੇਸ਼ਨ ਦੀ, ਬਠਿੰਡੇ ਦੇ ਕਾਰਪੋਰੇਸ਼ਨ ਦੇ ਵਿੱਚ ਜਿਵੇਂ ਤੁਸੀਂ ਦੇਖਦੇ ਹੋ ਨਕਸ਼ਿਆਂ ਦਾ ਕੀ ਹਾਲ ਹੈ, ਕਿਵੇਂ ਇੱਥੇ ਕਰਪਸ਼ਨ ਦਾ ਬੋਲਬਾਲਾ ਹੋ ਰਿਹਾ ਕਾਰਪੋਰੇਸ਼ਨ ਦੇ ਵਿੱਚ। ਇੱਕ ਵੀ ਕੰਮ ਬਿਨਾਂ ਪੈਸੇ ਤੋਂ ਨਹੀਂ ਹੁੰਦਾ, ਲੋਕ ਜਾਂਦੇ ਆ, ਖੱਜਲ ਖੁਆਰ ਹੁੰਦੇ ਆ। ਉਹ ਬਠਿੰਡੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਐ ਨਹੀਂ ਪਤਾ ਲੱਗ ਰਿਹਾ ਵੀ ਸਾਡਾ ਐਮਐਲਏ ਕਰ ਰਿਹਾ ਕੰਮ ਇੱਥੇ ਜਾਂ ਮੇਅਰ ਕਰ ਰਿਹਾ ਇੱਥੇ। ਮੈਂ ਬਠਿੰਡੇ ਸ਼ਹਿਰ ਦੇ ਵਾਸੀਆਂ ਦੇ ਬਿਹਾਫ ਦੇ ਉੱਤੇ ਗੱਲ ਕਰਨੀ ਚਾਹੁੰਦਾ ਹਾਂ। ਸ਼ਹਿਰ ਦੇ ਵਿੱਚ ਸਾਫ਼ ਸਫਾਈ ਦਾ ਬੁਰਾ ਹਾਲ ਹੈ। ਆਪਾਂ ਬਾਜ਼ਾਰਾਂ ਦੇ ਵਿੱਚ ਜਾਂਦੇ ਹਾਂ, 12-12 ਵਜੇ ਤੱਕ ਤੁਸੀਂ ਸਿਰਕੀ ਬਾਜ਼ਾਰ, ਹਸਪਤਾਲ ਬਾਜ਼ਾਰ ਹੈ, ਉਹ ਕੂੜਾ ਕਿੰਨਾ ਪਿਆ ਹੁੰਦਾ, 12-12 1 ਵਜੇ ਤੱਕ ਉੱਥੇ ਬੁਰਾ ਹਾਲ ਰਹਿੰਦਾ ਹੈਗਾ। ਜੇ ਗੱਲ ਕਰੀਏ ਆਪਾਂ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਹੱਦਬੰਦੀ ਦੇ ਹੁਣ ਇਲੈਕਸ਼ਨ ਹੋਣ ਜਾ ਰਹੀ ਹੈ, ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਟੈਨਿਓਰ ਖਤਮ ਹੋਏਗੀ, ਉਸ ਟੈਨਿਓਰ ਦੌਰਾਨ ਜਿਹੜਾ ਲੋਕਾਂ ਦਾ ਸੰਵਿਧਾਨਕ ਹੱਕ ਹੈ, ਕਾਰਪੋਰੇਸ਼ਨ ਦੇ ਵਿੱਚ ਛੋਟੇ ਛੋਟੇ ਮਸਲੇ ਹੱਲ ਹੁੰਦੇ ਹੈਗੇ, ਐਮਸੀ ਬਣਦੇ ਆ, ਪਹਿਲਾਂ ਤਿਆਰੀ ਕੀਤੀ ਜਾਵੇ, ਹੱਦਬੰਦੀ ਵਧਾਈ ਜਾਵੇ, ਕਿਉਂਕਿ ਵੋਟਾਂ ਵੱਧ ਗਈਆਂ, ਆਬਾਦੀ ਵੱਧ ਗਈ ਹੈ, ਲਗਭਗ 5 ਲੱਖ ਦੇ ਕਰੀਬ ਬਠਿੰਡੇ ਦੀ ਆਬਾਦੀ ਹੋ ਗਈ ਹੈ। ਇਹ ਆਬਾਦੀ ਨੂੰ ਦੇਖਦੇ ਹੋਏ ਇੱਥੇ ਵਾਰਡ ਵੀ ਵਧਣੇ ਚਾਹੀਦੇ ਆ, ਵਾਰਡ ਵੀ ਵਧਣੇ ਚਾਹੀਦੇ ਆ। ਇੱਥੇ ਜਿਹੜਾ ਏਰੀਆ ਜਿਹੜਾ ਏਰੀਆ ਦੇ ਮੁਤਾਬਕ ਵਾਰਡ ਵਧਾ ਕੇ ਹੁਣੇ ਤੋਂ ਕਲੀਅਰ ਕੀਤਾ ਜਾਵੇ। ਇੱਕ ਪਿਛਲੀ ਸਰਕਾਰ ਦੌਰਾਨ ਤੁਸੀਂ ਦੇਖਿਆ ਹੋਣਾ ਜਿਹੜੇ ਹੱਦਬੰਦੀ ਹੁੰਦੀ ਹੈ, ਜੀਓਗ੍ਰਾਫਿਕਲੀ ਬੜਾ ਉਹਦੇ ਵਿੱਚ ਧਿਆਨ ਵਿੱਚ ਰੱਖਿਆ ਜਾਂਦਾ ਹੈ। ਬਾਈ ਲਾਜ਼ ਦੇ ਮੁਤਾਬਕ ਜੇ ਆਪਾਂ ਗੱਲ ਕਰੀਏ ਨਾ, ਇਹ ਕੋਈ 40 ਫੁੱਟ ਜਾਂ 50 ਫੁੱਟ ਵੱਡੀ ਸੜਕ ਹੁੰਦੀ ਹੈ ਜਿੱਥੇ ਆਵਾਜਾਈ ਜ਼ਿਆਦਾ ਹੁੰਦੀ ਹੈ, ਇੱਕ ਬੂਥ ਇੱਕ ਵਾਰਡ ਉਸ ਨੂੰ ਕ੍ਰਾਸ ਨਹੀਂ ਕਰਨ ਦਿੱਤਾ ਜਾਂਦਾ। 200-400 ਵੋਟ ਵੱਧ ਘੱਟ ਹੋ ਜੇ, ਉਹ ਮੈਟਰ ਨਹੀਂ ਕਰਦੀ। ਪਿਛਲੀ ਸਰਕਾਰ ਦੌਰਾਨ ਤੁਸੀਂ ਦੇਖਿਆ ਹੋਣਾ, 7 ਲਾਈਨਾਂ ਟੱਪ ਕੇ ਇੱਕ ਵਾਰਡ ਸੀ ਪਰਸਰਾਮ ਨਗਰ ਦੇ ਵਿੱਚ, ਔਰ ਦੂਜੇ ਪਾਸੇ ਗੋਲ ਟੱਕੀ ਤੱਕ ਜਿਹੜਾ ਹਾਤਾ ਨਿਆਜ਼ ਮੁਹੰਮਦ ਦਾ ਤੱਕ ਸੀਗਾ ਉਹ ਵਾਰਡ। ਜਿਵੇਂ ਇੱਕ ਵਾਰਡ ਫੌਜੀ ਚੌਂਕ ਤੋਂ ਲੈ ਕੇ ਫੇਸ 2 ਦੇ ਜਿਹੜਾ ਆਪਣਾ ਸੈਂਟ ਜ਼ੇਵੀਅਰ ਸਕੂਲ ਤੱਕ ਹੈ, ਇੱਕ ਵਾਰਡ 6 ਨੰਬਰ ਬੱਲਾ ਰਾਮ ਨਗਰ ਤੋਂ ਲੈ ਕੇ ਔਰ ਇੱਧਰ ਜਿਹੜਾ ਆਪਣਾ ਕਮਲਾ ਨਹਿਰੂ ਕਲੋਨੀ ਸਾਰੀ ਢਿੱਲੋਂ ਜਿਮ ਤੱਕ ਉਹ ਵਾਰਡ ਸੀਗਾ, ਕਿਉਂਕਿ ਇੱਕ ਐਮਸੀ ਨੂੰ ਘਰਾਂ ਦੇ ਵਿੱਚ ਲੋਕਾਂ ਨੂੰ ਜਾਣਾ ਸੌਖਾ ਹੁੰਦਾ ਹੈਗਾ। ਜੇ ਰੇਲਵੇ ਲਾਈਨ ਇੱਕ 14 ਨੰਬਰ ਵਾਰਡ ਤੁਸੀਂ ਦੇਖਿਆ ਹੋਣਾ ਮੱਦੀਦਾਸ ਨਗਰ ਪਰਲਾ ਪਾਸਾ, ਔਰ ਫੇਸ 1 ਜਿਹੜਾ ਮਾਡਲ ਟਾਊਨ ਦਾ ਸੀ ਉਰਲਾ ਪਾਸਾ, ਉਹ ਵੀ ਰੇਲਵੇ ਲਾਈਨ ਔਰ ਐਡੀ ਵੱਡੀ ਕੰਧ ਟੱਪ ਕੇ ਉਹਦੇ ਵਿੱਚ ਕਿੰਨਾ ਮਤਲਬ ਗੈਪ ਸੀਗਾ। ਇਹ ਜੇ ਇਹ ਸਰਕਾਰ ਵੀ ਇਦਾਂ ਦਾ ਕੰਮ ਕਰੂਗੀ ਤਾਂ ਅਕਾਲੀ ਦਲ ਇਹਦਾ ਵਿਰੋਧ ਕਰੂਗਾ। ਔਰ ਇਹਦੇ ਵਿੱਚ ਜੇ ਕੋਈ ਸਰਕਾਰ ਦੀ ਡਿਊਟੀ ਬਣਦੀ ਹੈ ਇਹ, ਕਿਉਂਕਿ ਲੋਕਲ ਬੋਡੀ ਬਣਾਉਣੀ ਹੁੰਦੀ ਹੈ ਤੇ ਲੋਕਲ ਬੋਡੀ ਦਾ ਜਿਹੜਾ ਇਹ ਪਾਰਟ ਹੈ, Punjab ਸਰਕਾਰ ਦਾ ਇੱਕ ਹਿੱਸਾ ਹੁੰਦਾ ਹੈਗਾ ਇਲੈਕਸ਼ਨ ਕਰਾਉਣੀ। ਅਸੀਂ ਮੰਗ ਕਰਦੇ ਹਾਂ ਵੀ ਟਾਈਮ ਤੇ ਇਲੈਕਸ਼ਨ ਕਰਾਈ ਜਾਵੇ ਔਰ ਜੀਓਗ੍ਰਾਫਿਕਲੀ ਇਹਨੂੰ ਸਹੀ ਕਰਕੇ ਤੇ ਇਹਦੇ ਵਿੱਚ ਵਾਰਡ ਵਧਾਏ ਜਾਣ। ਇਹ ਅਸੀਂ ਮੰਗ ਕਰਦੇ ਹਾਂ ਤੁਹਾਡੇ ਜ਼ਰੀਏ। ਬਾਕੀ ਜੇ ਕੋਈ ਹੋਰ ਤੁਸੀਂ ਕੋਈ ਕੁਐਸਚਨ ਪੁੱਛਣਾ ਹੈ, ਤੁਸੀਂ ਗੱਲ ਕਰ ਸਕਦੇ ਹੋ, ਤੁਸੀਂ ਪੁੱਛ ਸਕਦੇ ਹੋ।
ਸਰ, ਏਮਸ ਦਾ ਜੋ 300 ਬੈੱਡ ਤੁਸੀਂ ਕਹਿ ਰਹੇ ਹੋ, ਉਹ ਹੋ ਗਿਆ ਕਿ ਹੋਣਾ ਹੈ?
ਉਹ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਮੰਗ ਮੰਨ ਲਈ ਹੈ, ਉਹ ਹੋ ਜਾਏਗਾ ਬਹੁਤ ਜਲਦੀ।
ਤੇ ਇੱਕ ਸਰ ਟ੍ਰੇਨ ਦਾ ਟਾਈਮ ਟੇਬਲ ਤੁਸੀਂ ਕਹਿ ਰਹੇ ਹੋ ਵੰਦੇ ਭਾਰਤ ਦਾ, ਉਹ ਫਿਰ ਤਿੰਨ ਟ੍ਰੇਨਾਂ ਇੱਕੋ ਟਾਈਮ ਤੇ ਚੱਲਣਗੀਆਂ, ਤਾਂ ਉਹ ਜੋ 2 ਘੰਟੇ ਚੱਲਦੀ ਹੈ ਉਸ ਟਾਈਮ ਤੇ ਬੰਦੇ ਕਰ।
ਨਹੀਂ, ਉਹਦਾ ਟਾਈਮ ਦਾ ਐਡਜਸਟਮੈਂਟ ਹੋ ਜਾਏਗੀ, ਕਿਉਂਕਿ ਉਹ ਲੋਕਾਂ ਦੀ ਸਹੂਲਤ ਵਾਸਤੇ ਹੈ। ਇੱਥੋਂ ਜਾਣਾ ਵੀ ਹੈ ਤੇ ਵਾਪਸੀ ਆਉਣਾ, ਉਹਦਾ ਮੇਰੇ ਕੋਲ ਟਾਈਮ ਬਹੁਤ ਘੱਟ ਹੈਗਾ, ਕਿਉਂਕਿ ਉਹਦਾ ਰੇਲਵੇ ਵਾਲਿਆਂ ਨੇ ਦੇਖਣਾ ਹੈਗਾ। ਪਰ ਜਿਹੜੀ ਸਾਡੇ ਬੀਬਾ ਨੇ ਮੰਗ ਉਠਾਈ ਸੀ, ਉਹ ਮੰਗ ਰੇਲਵੇ ਨੇ ਮੰਨ ਲਈ ਹੈ। ਅਸੀਂ ਧੰਨਵਾਦ ਕਰਦੇ ਹਾਂ ਬੀਬਾ ਹਰਸਿਮਰਤ ਕੌਰ ਬਾਦਲ।
ਕਿੰਨਾ ਕੁ ਫਾਇਦਾ, ਕਿੰਨਾ ਹੋਵੇਗਾ?
ਦੇਖੋ, ਪੂਰੇ ਫਾਇਦਾ ਹੋਣਾ ਹੈਗਾ। ਜਿਹੜੇ ਵਪਾਰੀਆਂ ਦਾ ਅੱਗੇ 6-6 ਘੰਟੇ ਲੱਗਦੇ ਸੀ, ਉਹ 3.5 ਘੰਟਿਆਂ ਦੇ ਵਿੱਚ ਲਗਭਗ ਮੇਰੇ ਕੋਲ 3-3.5 ਘੰਟਿਆਂ ਦਾ ਰਸਤੇ ਦੇ ਵਿੱਚ ਵਾਪਸ ਆਉਣਗੇ, ਔਰ 2-3 ਘੰਟੇ ਬੰਦਾ ਕੰਮ ਕਰਕੇ ਤੇ ਉਹ ਵਾਪਸ ਵੀ ਉਸੇ ਟਾਈਮ ਸੁਬਾਹ ਜਾ ਕੇ ਸ਼ਾਮ ਨੂੰ ਵਾਪਸ ਆ ਸਕਦਾ ਜਾਂ ਦੂਜੇ ਦਿਨ ਵਾਪਸ ਆ ਸਕਦਾ।
ਅਕਾਲੀ ਦਲ ਸਾਰਾ ਸੈਂਟਰ ਦਾ ਕੰਮ ਹੈ, ਅਕਾਲੀ ਦਲ ਸਾਰਾ ਕਰੈਕਟ ਹੈ।
ਨਹੀਂ, ਅਕਾਲੀ ਦਲ ਨੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਤੁਸੀਂ ਦੇਖਿਆ ਹੋਣਾ ਕਿਵੇਂ ਮਸਲੇ ਚੱਕਦੇ ਆ। ਦੇਖੋ, Punjab ਦੇ ਵਿੱਚ 12 ਐਮਪੀ ਹੋਰ ਵੀ ਹੈ, ਸਾਡਾ ਐਮਪੀ ਹੈ, ਸਾਡਾ ਬਠਿੰਡਾ ਦਾ ਐਮਪੀ। ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਅਸੀਂ ਸਾਡੇ ਬਠਿੰਡੇ ਦੇ ਲੋਕਾਂ ਨੇ ਹਰਸਿਮਰਤ ਕੌਰ ਵਰਗਾ ਪਾਰਲੀਮੈਂਟ ਮੈਂਬਰ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਹੈਗਾ। ਔਰ ਬੀਬਾ ਕਿਵੇਂ ਮਸਲੇ Punjab ਦੇ ਚੱਕਦੇ ਆ ਔਰ ਬਠਿੰਡੇ ਦੇ ਚੱਕਦੇ ਆ। ਤੁਸੀਂ ਟ੍ਰੇਨ ਦੀ ਗੱਲ ਕਰਦੇ ਆ, ਆਪਾਂ ਹਸਪੀਟਲ ਦੀ ਗੱਲ ਕਰਦੇ ਆ, ਔਰ ਬਾਖੂਬੀ ਉਹਨਾਂ ਨੇ ਉਹ ਮੰਗ ਮਨਜ਼ੂਰ ਵੀ ਕਰਵਾਈ ਹੈ।
ਸਰ, ਤੁਹਾਡੀ ਗੱਲ ਨਾਲ ਮੈਂ ਥੋੜਾ ਜਵਾਬ ਦੇਵਾਂ। 10 ਸਾਲ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਸੀ। ਇੱਥੇ 6 ਏਅਰਪੋਰਟ ਆ ਗਏ, ਹਰਿਆਣੇ 'ਚ ਕਿਉਂ ਨਹੀਂ ਆਏ? ਮੰਗਣ ਵਾਲਾ ਚਾਹੀਦਾ ਸਰ, ਕੱਲਾ ਸੈਂਟਰ ਦਾ ਪ੍ਰੋਜੈਕਟ ਨਹੀਂ, ਮੰਗਣ ਵਾਲਾ ਚਾਹੀਦਾ। ਜੇ ਮੰਗੂਗਾ ਫੇਰ ਹੀ ਕੁਝ ਮਿਲੂਗਾ। ਹੁਣ ਭਗਵੰਤ ਮਾਨ ਨੇ ਕੀ ਮੰਗ ਲਿਆ ਜੀ? ਕਿਤੇ ਇੱਕ ਪਾਸੇ ਤਾਂ ਬਿਆਨ ਦੇ ਜਾਂਦਾ ਕਿ ਅਸੀਂ ਮੰਗਦੇ ਕੱਖ ਨਹੀਂ, ਇੱਕ ਪਾਸੇ ਲੋਕਾਂ ਦੀਆਂ ਮਿੰਨਤਾਂ ਕਰੀ ਜਾਂਦਾ ਮੈਨੂੰ ਪੈਸੇ ਪਾਓ, ਮੈਂ ਸਵਾ ਕਰਕੇ ਮੋੜੂੰਗਾ। ਜਿਹੜੀ ਸੈਂਟਰ ਸਰਕਾਰ ਹੁੰਦੀ ਹੈ, ਉਹ ਸਾਰੇ ਸਟੇਟਾਂ ਦੀ ਹੁੰਦੀ ਹੈ, ਉਹ ਤੋਂ ਹੀ ਫੰਡ ਮੰਗਣਾ। ਅਸੀਂ ਉਹਨੂੰ ਫੰਡ ਦਿੰਨੇ ਆ, ਅਸੀਂ ਕੋਈ ਖੈਰਾਤ ਨਹੀਂ ਮੰਗਦੇ, ਉਹ ਤੋਂ ਫੰਡ ਦਿੰਦੇ ਆ, ਫੰਡ ਦਾ ਹੱਕ ਮੰਗਦੇ ਆ। ਬੀਬਾ ਜੀ ਨੇ ਮੰਗਿਆ, ਸਾਡਾ ਐਮਪੀ ਚੰਗਾ ਸੀਗਾ। ਭਗਵੰਤ ਮਾਨ ਚਾਰ ਵਾਰੀ ਸੰਗਰੂਰ ਰਿਹਾ, ਮੈਨੂੰ ਇੱਕ ਬੱਸ ਅੱਡਾ ਹੀ ਦਿਖਾ ਦਿਓ ਲਿਆਂਦਾ। ਬੀਬਾ ਜੀ ਨੇ ਏਅਰਪੋਰਟ ਲਿਆਂਦੇ ਜੀ, ਇਹ ਏਮਜ਼ ਆਇਆ ਜੀ, ਯੂਨੀਵਰਸਿਟੀਆਂ ਆਈਆਂ, ਉਹ ਮੰਗਣ ਵਾਲੀ ਆਈਆਂ ਜੀ।
ਔਰ ਇਹਨਾਂ ਨੇ ਜਿਹੜਾ ਭਗਵੰਤ ਮਾਨ ਗੱਲ ਕਰਦਾ ਸੀ ਵੀਆਈਪੀ ਕਲਚਰ ਦੀ, ਉਹ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਉਹ ਵੀਆਈਪੀ ਕਲਚਰ ਕਿੰਨਾ ਕੁ ਉਹਨੇ ਖਤਮ ਕਰਤਾ ਔਰ ਕਿਵੇਂ ਉਂਗਲਾਂ ਚੱਕਦਾ ਹੁੰਦਾ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸਤਿਕਾਰਯੋਗ ਪ੍ਰਧਾਨ ਦੇ ਉੱਤੇ।
ਹੜ੍ਹਾਂ ਨਾਲ Punjab ਦਾ ਇੰਨਾ ਨੁਕਸਾਨ ਹੋਇਆ, ਉਸ ਮਾਮਲੇ 'ਚ ਤੁਸੀਂ ਸਰਕਾਰ ਨੂੰ ਕਿੱਥੇ ਦੇਖਦੇ?
ਤੁਸੀਂ ਦੇਖੋ, ਭਗਵੰਤ ਮਾਨ ਗੱਲ ਕਰ ਰਿਹਾ ਵੀ ਕੀ ਕੀਤਾ। ਜਿਹੜਾ ਇਹ ਗੱਲ ਸੁਖਬੀਰ ਸਿੰਘ ਬਾਦਲ ਜੀ ਸਾਡੇ ਸਤਿਕਾਰਯੋਗ ਪ੍ਰਧਾਨ ਨੇ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ। ਉਹਨਾਂ ਨੇ ਆਪਦੇ ਕੋਲੋਂ ਅੱਜ ਦਾ ਕੋਈ ਇਲੈਕਸ਼ਨ ਨਹੀਂ ਨਾ ਕਿਤੇ, ਇੱਕ ਇਕੱਲੇ ਤਰਨਤਾਰਨ ਦੀ ਹੋਣੀ ਹੈ ਇਲੈਕਸ਼ਨ, ਉਹਦਾ ਬਹੁਤਾ ਮੈਟਰ ਨਹੀਂ ਕਰਦਾ। Punjab ਦੇ ਵਿੱਚ ਜਿਹੜੇ ਇਲੈਕਸ਼ਨ ਤੋਂ 2027 ਚ ਆਉਣਾ, 1.5 ਸਾਲ ਦੇ ਲਾਗੇ ਲਾਗੇ ਪਿਆ, ਉਹ ਇੱਕ ਸੇਵਾ ਦੀ ਭਾਵਨਾ ਦੇ ਨਾਲ, ਉਹ ਇੱਕ ਸੇਵਾ ਦੀ ਭਾਵਨਾ ਦੇ ਨਾਲ ਲੋਕਾਂ ਦੀ ਸੇਵਾ ਕਰ ਰਿਹਾ ਹੈ, ਕੋਲੋਂ ਪੈਸੇ ਲਾ ਰਹੇ ਆ। ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਬੀਜ ਦੇਣਾ ਹੈ, ਕਣਕ ਦੇਣਾ ਹੈ, 5-500 ਟਰੱਕ ਚਾਰੇ ਦੇ ਦੇ ਰਹੇ ਹਾਂ ਅਸੀਂ, ਤੂੜੀ ਦੇ ਦੇ ਰਹੇ ਹਾਂ ਅਸੀਂ। ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਸਾਡੇ ਪ੍ਰਧਾਨ ਜੀ ਦਿਨ ਰਾਤ, ਤੁਸੀਂ ਉਹਨਾਂ ਦੇ ਚਿਹਰਾ ਦੇਖ ਸਕਦੇ ਹੋ ਨਾ, ਤੁਸੀਂ ਸ਼ਕਲ ਦੇਖ ਕੇ ਤੁਹਾਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੇ ਦਿਨ ਰਾਤ ਕਿੰਨੀ ਮਿਹਨਤ ਕੀਤੀ ਹੈ, ਲੋਕਾਂ ਦੀ ਸੇਵਾ ਕੀਤੀ ਹੈ। ਅਸੀਂ ਡਰਾਮੇ ਨਹੀਂ ਕਰਦੇ। ਜੇ ਅਸੀਂ ਸਾਡੀ ਸਰਕਾਰ ਰਹੀ 10 ਸਾਲ, ਤਾਂ ਸ਼੍ਰੋਮਣੀ ਅਕਾਲੀ ਦਲ ਨੇ 10 ਸਾਲਾਂ ਵਿੱਚ Punjab ਦਾ ਨਾਂ, Punjab ਦੇ ਵਿੱਚ ਵਿਕਾਸ ਕੀਤਾ ਹੈ। ਔਰ ਜੇ ਅੱਜ Punjab ਦੇ ਵਿੱਚ ਕੁਦਰਤੀ ਆਫਤ ਆਈ ਹੈ, ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿਨ ਰਾਤ ਇੱਕ ਕਰਕੇ ਲੋਕਾਂ ਦੀ ਸੇਵਾ ਕੀਤੀ ਹੈ, ਲੋਕਾਂ ਨੂੰ ਰਾਹਤ ਦਿੱਤੀ ਹੈ। ਔਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਯੋਧੇ ਆ Punjab ਦੇ ਵਿੱਚ, ਉਹ ਆਪਦੇ ਕੋਲੋਂ ਇਕੱਠੇ ਕਰਕੇ ਪੈਸੇ, ਫੰਡ ਇਕੱਠਾ ਕਰਕੇ ਲੋਕਾਂ ਨੂੰ ਰਾਹਤ ਸਮੱਗਰੀ ਵੀ ਦੇ ਰਹੇ ਆ ਔਰ ਉਹਨਾਂ ਦੀ ਮਦਦ ਵੀ ਕਰ ਰਹੇ।
ਜਿਹੜਾ ਰੰਗਲਾ Punjab ਮੁਹਿੰਮ ਦੇ ਨਾਂ ਤੋਂ ਫੰਡ ਇਕੱਠਾ ਕੀਤਾ ਗਿਆ, ਇਹਨੂੰ ਤੁਸੀਂ ਕੀ ਦੇਖਦੇ ਹੋ ਕਿ ਇਹ ਕੀ ਵਾਕਈ ਉਹਨਾਂ ਨੂੰ ਹੜ੍ਹ ਪੀੜਤਾਂ ਨੂੰ ਮਿਲੂਗਾ?
ਇੱਕ ਪਾਸੇ ਹੜ੍ਹ ਪੀੜਤਾਂ ਵਾਸਤੇ, ਕੁਦਰਤੀ ਆਫਤ ਵਾਸਤੇ 12,000 ਕਰੋੜ ਰੁਪਇਆ ਜੋ ਸੈਂਟਰ ਵਾਲੇ ਦੱਸਦੇ ਆ, 12,000 ਕਰੋੜ ਰੁਪਇਆ Punjab ਕੋਲੇ ਪਿਆ ਹੈ, Punjab ਸਰਕਾਰ ਕੋਲੇ। ਦੂਜੇ ਪਾਸੇ ਇਹਨਾਂ ਨੇ ਕੋਈ ਨਵਾਂ ਅਕਾਊਂਟ Punjab ਰੰਗਲਾ Punjab ਖੋਲ ਕੇ ਉਹਦੇ ਚ ਤਾਂ ਰੰਗਲਾ Punjab ਦਾ ਜਦੋਂ ਅਸੀਂ ਖੁਸ਼ੀ ਮਨਾਉਣੀ ਹੁੰਦੀ ਹੈ ਉਦੋਂ ਹੁੰਦਾ ਹੈਗਾ ਰੰਗਲਾ, ਤਾਂ ਫੇਰ ਹੀ ਕਹਿ ਸਕਦੇ ਨਾ ਆਪਾਂ ਜੇ ਆਪਾਂ ਖੁਸ਼ੀਆਂ ਮਨਾਈਏ। ਹੜ੍ਹ ਪੀੜਤ ਸਾਡੇ ਦੁਖੀ ਹੋਏ ਪਏ ਲੋਕ, ਹੜ੍ਹ ਆਏ ਪਏ Punjab ਦੇ ਵਿੱਚ, ਇੱਕ ਰੰਗਲਾ Punjab ਅਸੀਂ ਖਾਤਾ ਖੋਲ ਕੇ ਉਹਦੇ 'ਚ ਪੈਸਾ ਕਿੱਥੋਂ ਆਇਆ, ਕਿੱਥੇ ਖਰਚ ਕੀਤਾ, ਲੋਕਾਂ ਨੂੰ ਜਨਤਕ ਕਰਨੇ ਦੱਸਣੇ। ਇੰਨੇ ਦਿਨਾਂ ਦਾ ਰੌਲਾ ਪੈ ਰਿਹਾ ਹੈਗਾ, ਤੁਸੀਂ ਉਹਨਾਂ ਨੂੰ ਜਨਤਕ ਕਰੋ।
ਸਰ, 2027 ਵਿੱਚ ਇਲੈਕਸ਼ਨ ਹੈਗੇ ਹੁਣ, ਕੀ ਅਕਾਲੀ ਦਲ ਦੀ ਵਾਪਸੀ ਹੋਈ?
ਬਿਲਕੁਲ, ਤੁਸੀਂ ਦੇਖੋ, ਅੱਜ Punjab ਦੇ ਹਰੇਕ ਵਰਗ ਦੇ ਲੋਕ, ਬੱਚਾ ਬੱਚਾ Punjab ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਰਿਹਾ ਹੈਗਾ। ਜੋ ਸੁਖਬੀਰ ਸਿੰਘ ਬਾਦਲ ਜੀ ਸਾਡੇ ਪ੍ਰਧਾਨ ਨੇ, ਲੋਕਾਂ ਦੀ ਸੇਵਾ ਕਰ ਰਿਹਾ ਹੜ੍ਹ ਪੀੜਤਾਂ ਦੇ ਵਿੱਚ ਜਾ ਕੇ, ਔਰ ਉਸ ਦਾ ਸਾਨੂੰ ਬਹੁਤ ਵੱਡਾ ਐਡਵਾਂਟੇਜ ਮਿਲੂਗਾ। ਇਹ ਸੇਵਾ ਕਰ ਰਹੇ ਹਾਂ। ਅੱਜ ਅਸੀਂ ਸੇਵਾ ਇਸ ਕਰਕੇ ਕਰ ਰਹੇ ਹਾਂ, ਸਾਡਾ ਹੱਕ ਬਣਦਾ ਹੈ, ਸਾਡੇ ਤੋਂ ਲੋਕਾਂ ਨੂੰ ਉਮੀਦ ਹੈ। ਵੋਟਾਂ ਦਾ ਹਜੇ 1.5 ਸਾਲ ਬਾਅਦ ਆਉਣਗੀਆਂ, ਪਰ ਲੋਕਾਂ ਨੇ ਜਿਹੜਾ ਫੈਸਲਾ ਲੈਣਾ ਹੈ, ਸੋਚ ਸਮਝ ਕੇ ਲੈਣਾ ਹੈ। ਚੰਗੇ Punjab ਵਾਸਤੇ ਚੰਗਾ ਫੈਸਲਾ ਲੈਣਗੇ, ਸਾਨੂੰ ਉਮੀਦ ਹੈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ, ਬਹੁਮਤ ਨਾਲ ਸਰਕਾਰ ਬਣੂਗੀ, ਇਕੱਲਿਆਂ ਦੀ ਸਰਕਾਰ ਬਣੂਗੀ ਔਰ 2027 ਦੇ ਵਿੱਚ ਸਾਡੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਣਗੇ।
ਅੱਛਾ, ਗੱਠਜੋੜ ਦੀ ਕੋਈ ਵੀ ਤੇਰੀ ਬੀਜੇਪੀ ਦੇ ਨਾਲ?
ਗੱਠਜੋੜ ਦੇ ਅਜੇ 1.5 ਸਾਲ ਪਿਆ, 20 ਹਾਲਾਤ ਬਣਦੇ ਆ, ਉਹ ਗੱਠਜੋੜ ਬਣਦੇ ਆ, ਹੁੰਦੇ ਨਾ ਹੁੰਦਾ, ਉਹ ਹਾਈ ਕਮਾਂਡ ਦਾ ਫੈਸਲਾ ਹੈਗਾ। ਸਾਡਾ ਅੱਜ ਦਾ ਜਿਹੜਾ ਮਕਸਦ ਸੀਗਾ, ਅਸੀਂ ਬਠਿੰਡੇ ਦੇ ਲੋਕਾਂ ਦੇ ਨਾਲ, ਜਿਹੜਾ ਬਠਿੰਡੇ ਦੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਹੈ ਜਾਂ ਜਿਹੜੇ ਸਾਡੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਜੋ ਐਫਰਟਸ ਕਰ ਰਹੇ ਬਠਿੰਡੇ ਵਾਸੀਆਂ, ਉਹ ਦੱਸਣਾ ਸੀਗਾ। ਅਸੀਂ ਤੁਹਾਡੇ ਜਰੀਏ ਫਿਰ ਤੋਂ ਮੈਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਧੰਨਵਾਦ ਕਰਦਾ ਜੋ ਬਠਿੰਡਾ ਦੇ ਵਿੱਚ ਉਹ ਕੰਮ ਕੀਤਾ, ਚਾਹੇ ਉਹ ਏਮਸ ਦਾ ਕੀਤਾ, ਚਾਹੇ ਉਹ ਬੰਦੇ ਮਾਤਰਮ ਟ੍ਰੇਨ ਦਾ ਕੀਤਾ। ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਬੀਬਾ ਜੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਬਠਿੰਡੇ ਵਾਸੀਆਂ ਦੇ ਇਹੋ ਜਿਹੇ ਕੰਮ ਕਰਦੇ ਰਹਿਣ ਔਰ ਉਹਨਾਂ ਨੂੰ ਦਿਨ ਦੁੱਗਣੀ ਰਾਤ ਦੁੱਗਣੀ ਪਰਮਾਤਮਾ ਤਰੱਕੀ ਦੇਵੇ। ਇੰਨਾ ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਕੋਈ।